ਲਓ ਵੀ ਮਿੱਤਰੋ, ਅੱਜ ਉਹ ਭਰਾਵਾਂ ਦੀ ਰੀਝ ਪੂਰੀ ਕਰਨੀ ਹੈ ਜਿਹੜੇ ਕਹਿੰਦੇ ਬਾਈ ਪੈਸੇ ਵੀ ਲੱਖੋਂ ਥੱਲੇ ਲਾਉਣੇ ਤੇ ਹਾਈਟ ਵੀ ਸੱਠੋਂ ਬਾਹਰ ਹੋਵੇ। ਤਾਂ ਮਿੱਤਰੋ, ਅੱਜ ਪੌਣੀ ਨੁਕਰੀ ਘੋੜੀ ਲਿਆਤੀ ਜਿਹਦੀ ਹਾਈਟ ਵੀ ਸੱਠੋਂ ਬਾਹਰ ਆ ਤੇ ਰੇਟ ਵੀ ਲੱਖੋਂ ਥੱਲੇ ਆ। ਤੇ ਮਿੱਤਰੋ, ਆਫਰ ਤੁਹਾਨੂੰ ਇਹ ਆਪਣੇ ਵਾਲੇ ਬਾਜ ਤੋਂ ਜੰਪ ਵੀ ਦੇਤਾ ਇਹਨੂੰ, ਅੰਦਰ ਦੀ ਸਾਫ ਆ, ਖਾਲੀ ਗੱਭਣ ਤੁਹਾਡੇ ਕਰਮਾਂ ਦੀ ਹੋਊ। ਰਾਤ ਇਹਨੂੰ ਲਾਸਟ ਜੰਪ ਦੇ ਦਿੱਤਾ ਜੀ, ਪਰ ਘੋੜੀ ਪਾਉਣੀ ਨੁਕਰੀ ਆ ਤੇ ਬੱਚਾ ਨੁਕਰਾ ਸੌ ਪਰਸੈਂਟ ਦੇ ਦੂ। ਕੱਦ ਬੈੱਡ ਦੇਖੋ ਕਿੱਡਾ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ। ਅੱਜ ਤਰੀਕ ਛੱਬੀ ਮਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਜੀ, ਦਿਨ ਸੋਮਵਾਰ ਆ ਤੇ ਅੱਜ ਤੁਹਾਡੀ ਮਨੋਕਾਮਨਾ ਹੀ ਪੂਰੀ ਕਰਤੀ ਇੱਕ ਹਿਸਾਬ ਦੀ। ਜਿਹੜੇ ਭਰਾਵਾਂ ਦੀ ਰੀਝ ਹੁੰਦੀ ਹੈ ਨਾ ਯਾਰ ਘਰੇ ਘੋੜੀ ਵੱਡੀ ਹੋਵੇ, ਫੋਨ ਆਉਂਦੇ ਜਿਹੜੇ ਹਿਸਾਬ ਨਾਲ ਮੈਨੂੰ, ਮੈਂ ਆਪਣਾ ਓਪੀਨੀਅਨ ਤੁਹਾਡੇ ਨਾਲ ਸਾਂਝਾ ਕਰਦਾ ਵੀ ਮੈਨੂੰ ਫੋਨ ਆਉਂਦਾ ਹੁੰਦਾ ਬਾਈ ਭਾਵੇਂ ਘੋੜੀ ਲਿੱਸੀ ਹੋਵੇ ਪਰ ਯਾਰ ਆਪਾਂ ਪੈਸੇ ਲੱਖੋਂ ਥੱਲੇ ਲਾਉਣੇ, ਪਰ ਕੱਦ ਹੋਵੇ, ਤਿਆਰ ਆਪਾਂ ਕਰ ਲਾਂਗੇ। ਤਾਂ ਮਿੱਤਰੋ, ਘੋੜੀ ਦਾ ਕੱਦ ਵੀ ਆ, ਚੰਗੀ ਵੀ ਆ ਤੇ ਸੋਨੇ ਤੇ ਸੁਹਾਗਾ ਇਹ ਆ, ਪੌਣੀ ਨੁਕਰੀ ਆ। ਓਨਾ ਰੰਗ ਲਾਲ ਨਹੀਂ ਜਿੰਨਾ ਇਹਦੇ ਵਿੱਚ ਚਿੱਟਾ ਤੁਰਿਆ ਫਿਰਦਾ। ਚਾਰੇ ਲੱਤਾਂ ਚਿੱਟੀਆਂ, ਸਾਰਾ ਮੂੰਹ ਚਿੱਟਾ, ਅੱਧ ਨਾਲੋਂ ਜ਼ਿਆਦਾ ਢਿੱਡ ਚਿੱਟਾ, ਪੂਛ ਵੀ ਅੱਧ ਨਾਲੋਂ ਜ਼ਿਆਦਾ ਚਿੱਟੀ ਆ। ਤੇ ਮਿੱਤਰੋ, ਹਾਈਟ ਹੋਊ ਇਹਦੀ ਇਕਾਹਠ ਦੇ ਲਵੇ ਤਵੇ, ਸੱਠੋਂ ਬਾਹਰ ਹਾਈਟ ਆ। ਕੰਨ ਕੁੰਨ ਦੇਖੋ, ਲੰਬੀ ਲੰਬੀ ਸੋਹਣੀ ਆ, ਬੱਚਾ ਵੀ ਵੱਡਾ ਦਊ, ਨੁਕਰਾ ਬੱਚਾ ਬਸ਼ੀਰੀ ਦੇਤੀ ਨਾ ਤੁਹਾਡੇ ਤਾਂ ਸਾਰੇ ਲਾਂਭੇ ਹੀ ਲਾ ਦੂ, ਬੱਚੀ ਏਡੀ ਚੰਗੀ ਆ। ਤੇ ਬੱਚਾ ਦਊ ਵੀ ਪੂਰੇ ਟੌਪ ਦਾ, ਕਿਉਂਕਿ ਆਪਣੇ ਵਾਲੇ ਬਾਜ ਤੋਂ ਮੀਟ ਕਰਾਤੀ ਆਪਾਂ, ਬਾਜ ਤੋਂ ਮੀਟ ਆ। ਬਾਜ ਹੁਣ ਆਪ ਅਰਜਨ ਦਾ ਬੱਚਾ, ਬੱਚੇ ਉਹ ਵੀ ਟੌਪ ਦੇ ਦਊ। ਘੋੜੇ ਦੀ ਖੜਨੇ ਖੁੜਨੇ ਲਾਜਵਾਬ ਆ। ਬਾਕੀ ਘੋੜੀ ਲੰਬੀ ਲੰਬੇਟ ਲਮੂਟ ਦੀ ਚੰਗੀ ਆ, ਬੱਚਾ ਇਹਨੇ ਵੱਡਾ ਪਾ ਹੀ ਜਾਣਾ। ਬਾਲ ਭੌਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਸਾਫ ਆ, ਸਾਊ ਠੰਡੀ ਆ, ਸ਼ਰੀਫ ਘੋੜੀ ਆ। ਤੇ ਅੰਦਰ ਦੀ ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਵਾ ਸਕਦੇ ਹੋ ਦੋਸਤੋ।
ਬਾਲ ਭੌਰੀਆਂ ਦੀ ਜਮਾਂ ਸਾਫ ਆ ਜੀ। ਤੇ ਮਿੱਤਰ, ਰੇਟ ਮੈਂ ਦੁਬਾਰਾ ਫੇਰ ਬੋਲ ਦੇਣਾ, ਲੱਖੋਂ ਥੱਲੇ ਰੇਟ ਆ ਜੀ।
ਤੇ ਬਾਕੀ ਜਿਹੜੇ ਨੰਬਰ ਆ ਜੀ ਆਪਾਂ ਸਕਰੀਨ ਤੇ ਬੋਲ ਵੀ ਦਿੰਦੇ ਆ ਤੇ ਲਿਖ ਵੀ ਦਿੰਦੇ ਆ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮੇਨ ਗੱਲ ਇਹ ਆ ਦੋਸਤੋ, ਸਾਊ ਠੰਡੀ ਘੋੜੀ ਆ, ਘਰੇ ਰੱਖਣ ਵਾਲੀ ਆ ਤੇ ਕੱਦ ਬੈੱਡ ਚੰਗਾ, ਹੱਥਾਂ ਪੈਰਾਂ ਦੀ ਸਾਫ ਆ। ਤਾਂ ਇੱਕ ਮੇਨ ਵੀ ਆਏਂ ਤੁਹਾਡੇ ਰੇਟ ਫਿਰ ਬਣ ਜਾਣੀ। ਜਾਨਵਰ ਤਾਂ ਬਹੁਤ ਖੜ੍ਹੇ ਆ ਪਰ ਰੇਟ ਜ਼ਿਆਦਾ ਹੋ ਜਾਂਦਾ। ਤਾਂ ਮਿੱਤਰੋ, ਹੁਣ ਦਿਓ ਇਜਾਜ਼ਤ, ਮਿਲਦੇ।